ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਹੋ? ਠੀਕ ਠਾਕ ਹੋ? ਪਰਮਾਤਮਾ ਸਾਰਿਆਂ ਨੂੰ ਠੀਕ ਠਾਕ ਰੱਖੇ, ਚੜ੍ਹਦੀ ਕਲਾ 'ਚ ਰੱਖੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਤੇ ਅੱਜ ਅਸੀਂ ਮਾਘੀ ਸੀ ਤੇ ਮਾਘੀ ਦੇ ਉੱਥੇ ਮੁਕਤਸਰ ਸਾਹਿਬ 40 ਮੁਕਤੇ ਜਿਹੜੇ ਸੀ ਉਹ ਸ਼ਹੀਦੀ ਪਾਈ ਸੀ। ਤੇ ਪਹਿਲਾਂ ਉਹਨੂੰ ਖਿਦਰਾਣੇ ਦੀ ਢਾਬ ਕਿਹਾ ਜਾਂਦਾ ਸੀ ਮੁਕਤਸਰ ਨੂੰ। ਫਿਰ ਜਦੋਂ ਉੱਥੇ ਜਿਹੜੇ 40 ਸਿੰਘ ਸੀ ਜਿਹੜੇ ਬਦਾਵਾ ਦੇ ਕੇ ਗੁਰੂ ਸਾਹਿਬ ਨੂੰ ਕਿਹਾ ਸੀ ਵੀ ਤੁਸੀਂ ਸਾਡੇ ਗੁਰੂ ਨੇ, ਅਸੀਂ ਤੁਹਾਡੇ ਸਿੱਖ ਨਹੀਂ, ਠੀਕ ਹੈ। ਉਹ ਫਿਰ ਮਾਤਾ ਭਾਗ ਕੌਰ ਜੀ ਨੇ ਉਹਨਾਂ ਨੂੰ ਆਪਣਾ ਫਿਰ ਉਹਨਾਂ ਨੂੰ ਪ੍ਰੇਰਿਤ ਕੀਤਾ ਸੀਗਾ ਵੀ ਤੁਸੀਂ ਚੂੜੀਆਂ ਪਾ ਲਓ, ਵੀ ਤੁਸੀਂ ਗੁਰੂ ਸਾਹਿਬ ਦਾ ਸਾਥ ਛੱਡੇ ਆ, ਚੂੜੀਆਂ ਪਾ ਕੇ ਤੁਸੀਂ ਡਰ ਕੇ, ਹਨਾ, ਕਿਉਂਕਿ ਉੱਥੇ ਉਹ ਸਾਰਾ ਰਾਸ਼ਨ ਪਾਣੀ ਖਤਮ ਹੋ ਗਿਆ ਸੀ ਨਾ, ਫਿਰ ਉਹ ਖਾਣ ਪੀਣ ਨੂੰ ਕੁਛ ਨਹੀਂ ਰਿਹਾ ਸੀ। ਫਿਰ ਉਹਨਾਂ ਨੇ ਕਹਿਤਾ ਸੀ ਵੀ ਅਸੀਂ ਤੁਹਾਡੇ ਸਿੱਖ ਨੇ, ਅਸੀਂ ਤਾਂ ਜਾ ਰਹੇ ਹਾਂ, ਅਸੀਂ ਭੁੱਖੇ ਨਹੀਂ ਮਰ ਸਕਦੇ। ਤੇ ਚਲੋ ਵੈਸੇ ਤਾਂ ਗੁਰੂ ਦੀ ਲੀਲਾ ਸੀ ਸਾਰੀ, ਠੀਕ ਹੈ। ਫਿਰ ਉਹਨਾਂ ਨੇ ਫਿਰ ਇੱਥੇ ਆ ਕੇ ਗੁਰੂ ਸਾਹਿਬ ਨੇ ਉਹਨਾਂ ਨੇ ਫਿਰ ਕਿਸੇ ਗੁਰੂ ਸਾਹਿਬ ਨੂੰ ਕਿਹਾ ਸੀ ਵੀ ਅਸੀਂ ਤੁਹਾਡੇ ਬਿਨਾਂ ਰਹੀ। ਫਿਰ ਇੱਥੇ ਉਹ ਸੀ ਉਹਨਾਂ ਨੇ ਬਦਾਵਾ ਪਾੜਤਾ ਸੀ। ਫਿਰ ਗੁਰੂ ਸਾਹਿਬ ਨੇ ਇੱਥੇ ਫਿਰ ਖਿਦਰਾਣੇ ਦੀ ਢਾਬ ਤੇ ਜੰਗ ਯੁੱਧ ਹੋਇਆ ਸੀਗਾ। ਉੱਥੇ ਫਿਰ ਉਹਨੇ ਕੀ ਆਪਾਂ ਸੀਗਾ ਉਹ ਨਵਾਬ ਕੌਣ ਸੀ ਉਹ ਮੁਸਲਮਾਨ, ਮੈਂ ਭੁੱਲ ਗਈ। ਉਹਨੇ ਫਿਰ ਪਿੱਛਾ ਨਹੀਂ ਛੱਡਿਆ ਸੀ ਮੁਗਲ ਫੌਜਾਂ ਨੇ। ਇੱਥੇ ਆ ਕੇ ਫਿਰ ਯੁੱਧ ਹੋਇਆ ਸੀ ਖਿਦਰਾਣੇ ਢਾਬ ਤੇ। ਉੱਥੇ ਫਿਰ ਇਹਨਾਂ ਨੂੰ ਆਪਣੇ ਜਦੋਂ ਭਾਈ ਮਹਾਂ ਸਿੰਘ ਫੱਟੜ ਹੋਇਆ, ਸ਼ਹੀਦ ਹੋ ਵੀ ਸੀਗਾ ਹੋਇਆ, ਉਦੋਂ ਫਿਰ ਪਹਿਲਾਂ ਉਹਨੇ ਉਹਨੂੰ ਗੁਰੂ ਸਾਹਿਬ ਨੇ ਜਦੋਂ ਉਹਨੂੰ ਦੇਖਿਆ ਵੀ ਉਹ ਸਾਹ ਚੱਲ ਰਿਹਾ, ਗੁਰੂ ਸਾਹਿਬ ਨੇ ਉਹਨਾਂ ਦਾ ਜਿਹੜਾ ਸਿਰ ਸੀਗਾ, ਸੀਸ ਸੀਗਾ, ਉਹਨੂੰ ਚੱਕ ਕੇ ਆਪਣੀ ਗੋਦੀ 'ਚ ਰੱਖਿਆ। ਫਿਰ ਉਦੋਂ ਕਿਹਾ ਸੀ ਮਹਾਂ ਸਿੰਘ ਵੀ ਦੱਸ ਤੂੰ ਕੌਣ ਆ, ਵੀ ਤੁਸੀਂ ਕੀ ਚਾਹੁੰਦੇ ਆ, ਸੌਰੀ, ਤੂੰ ਵੀ ਕੀ ਤੁਹਾਨੂੰ ਕੀ ਮੰਗ ਹੈ ਤੁਹਾਡੀ? ਉਹ ਕਹਿੰਦਾ ਸੀ ਮਹਾਰਾਜ ਮੇਰੀ ਕੋਈ ਮੰਗ ਨਹੀਂ, ਤੇ ਵੀ ਮੈਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੋ, ਵੀ ਸਾਥੋਂ ਗਲਤੀਆਂ ਹੋਈਆਂ, ਠੀਕ ਹੈ। ਉਦੋਂ ਫਿਰ ਗੁਰੂ ਸਾਹਿਬ ਨੇ ਉਹਨਾਂ ਨੂੰ ਮੁਕਤ ਕਰਤਾ ਸੀਗਾ ਤੇ ਉੱਥੋਂ ਉਹਦਾ ਨਾਂ ਗੁਰੂ ਕੀ ਖਿਦਰਾਣੇ ਦੀ ਢਾਬ ਤੋਂ ਮੁਕਤਸਰ ਪਿਆ ਸੀਗਾ ਉਹਦਾ। ਤੇ ਇਹ ਸੀਗਾ ਜੀ ਅੱਜ maghi da ethas। ਤੇ ਚਲੋ ਜਿੰਮੇ ਨੂੰ ਹੁਣ ਦਿੰਦੇ ਪਾਣੀ, ਤੇ ਜਿੰਮਾ ਮੰਗਦਾ ਪਾਣੀ, ਤੇ ਜਿੰਮਾ ਆ ਬੈਠਾ, ਜਿੰਮਾ ਬਹੁਤ ਖਰਾਬ ਹੈ ਮੇਰਾ ਗੁੱਬਾ, ਆ ਬੈਠਾ ਹੈ, ਆ ਬੈਠਾ। ਕੀ ਲੈਣਾ? ਪਾਣੀ ਪੀਣਾ, ਪਾਣੀ ਪੀਣਾ ਇਹਨੇ। ਤੇ ਚਲੋ ਜਿੰਮਾ ਪੀਊਗਾ ਹੁਣ ਪਾਣੀ। ਤੇ ਰਾਤ ਕੱਲ੍ਹ ਸੀਗੀ ਲੋਹੜੀ, ਲੋਹੜੀ ਦੇ ਤੁਹਾਨੂੰ ਦਿਖਾਈ ਦਿੱਤੀ ਜਿੰਨਾ ਕੁ ਸੀਨ ਸੀਗਾ। ਥੋੜ੍ਹਾ ਟਾਈਮ ਬੈਠਦੀ ਹੁੰਦੀ ਮੈਂ ਤਾਂ ਲੋਹੜੀ ਤੇ, ਬਾਹਲਾ ਚਿਰ ਬੈਠਦੀ। ਚਲੋ ਐਂ ਹੁੰਦਾ ਵੀ ਪਰਮਾਤਮਾ ਜਿਹੜਾ ਤਿਉਹਾਰ ਸੁੱਖ ਸ਼ਾਂਤੀ ਨਾਲ ਲਿਆਵੇ, ਹਨਾ। ਕਹਿੰਦੇ ਵੀ ਹਰ ਇੱਕ ਸੋਚ ਜਿਹੜੀ ਆ ਨੈਗੇਟਿਵ ਕਦੇ ਨਾ ਰੱਖੋ, ਪੋਜ਼ੀਟਿਵ ਰੱਖੋ। ਵੀ ਭਾਈ ਪਿੰਦਰਪਾਲ ਸਿੰਘ ਜੀ ਆ ਕਥਾਵਾਚਕ ਆ, ਤੇ ਉਹ ਉਹਨਾਂ ਨੂੰ ਸੁਣਦੀ ਹੁੰਦੀ ਮੈਂ। ਸੰਤ ਮਸਕੀਨ ਜੀ ਵੀ ਕਹਿੰਦੇ ਹੁੰਦੇ ਵੀ ਕਦੇ ਵੀ ਜਿਹੜੀ ਸੋਚ ਆ ਉਹਨੂੰ ਜੇ ਨੈਗੇਟਿਵ ਵੀ ਲੱਗਦੀ ਤੁਹਾਨੂੰ, ਉਹਨੂੰ ਪੋਜ਼ੀਟਿਵ ਰੱਖੋ। ਆ ਜਾ ਪਾਣੀ ਪੀ ਲੈ ਜੇ ਆ ਜਾ, ਠੀਕ ਹੈ। ਤੇ ਸੋਚ ਜਿਹੜੀ ਹਮੇਸ਼ਾ ਪੋਜ਼ੀਟਿਵ ਰੱਖੋ ਵੀ ਆਹ ਕੰਮ ਆਏ ਨਾ ਕਹੋ ਵੀ ਹਾਏ ਆਹ ਤਾਂ ਮੇਰਾ ਕੰਮ ਹੋਣਾ ਨਹੀਂ, ਨਾ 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 ਨਾ, ਕਹੋ ਵੀ ਭਾਈ ਹੋ ਜੂਗਾ, ਹੋਣਾ ਹੈ, ਹੋ ਜੂਗਾ ਵੀ ਨਹੀਂ ਕਹੋ, ਹੋਣਾ ਹੈ ਬਸ।
ਨੈਗੇਟਿਵ ਸੋਚ ਨਾ ਬੰਦੇ ਨੂੰ ਮਾਰਦੀ ਹੈ, ਕਿਉਂਕਿ ਉਹ ਨੈਗੇਟਿਵ ਸੋਚਦਾ ਰਹਿੰਦਾ ਫਿਰ। ਇੱਕ ਵਾਰੀ ਨੈਗੇਟਿਵ ਸੋਚ ਲਈ ਤੁਸੀਂ ਪੋਜ਼ੀਟਿਵ, ਕਦੇ ਵੀ ਨੈਗੇਟਿਵ ਚੀਜ਼ ਨੂੰ ਪੋਜ਼ੀਟਿਵ ਸੋਚ ਕੇ ਦੇਖੋ, ਕਦੇ ਵੀ ਉਹ ਨੈਗੇਟਿਵ ਨਹੀਂ ਹੋਊਗੀ, ਕਿਉਂਕਿ ਤੁਹਾਡਾ ਹੌਸਲਾ ਖੜ੍ਹ ਜਾਣਾ, ਹੈ ਨਾ? ਸਮਝੇ? ਮੈਂ ਬਹੁਤ ਜੇ ਤੰਤ ਕੱਢ ਕੇ ਦੇਖੀ ਵੀ ਜਿਹੜੀ ਚੀਜ਼ ਲੱਗਦਾ ਸੀ ਵੀ ਇਹ ਚੀਜ਼ ਨਹੀਂ ਹੋਣ ਵਾਲੀ, ਇਹ ਪੋਜ਼ੀਟਿਵ ਹੀ ਹੋਊਗੀ, ਪਰ ਉਹ ਨੈਗੇਟਿਵ ਹੀ ਹੋਊਗੀ, ਉਹ ਪੋਜ਼ੀਟਿਵ ਹੋਈ ਹੈ ਜਦੋਂ ਉਹਦੀ ਸੋਚ ਪੋਜ਼ੀਟਿਵ ਰੱਖ ਲਈ। ਜਿੰਮਾ ਪੀਂਦਾ ਪਾਣੀ। ਤੇ ਅੱਜ ਦਾ ਮੌਸਮ ਆ ਮੇਰੇ ਮਾਲਕਾ, ਬਸ ਲੋਹੜੀ ਤੋਂ ਬਾਅਦ ਦਿਨ ਖੁੱਲ੍ਹਣ ਲੱਗ ਜਾਂਦੇ ਆ। ਬਹੁਤ ਸੋਹਣੀ ਧੁੱਪ ਨਿਕਲੀ ਹੋਈ ਸੀ ਕੱਲ੍ਹ। ਤਾਂ ਲੋਕਾਂ ਨੇ ਫਟਾਫਟ ਕੱਪੜੇ ਧੋ ਲਏ, ਫਟਾਫਟ ਬਿਸਤਰੇ ਜਿਹੜੇ ਤੇ ਲਈ ਨੇ ਉਹ ਪਾਉਣ ਲੱਗ ਗਏ ਧੁੱਪੇ। ਮੈਂ ਵੀ ਕੀਤਾ ਇਹ ਕੰਮ, ਲੋਕਾਂ ਨੂੰ ਕਹੀ ਜਾਂਦੀ, ਕਿਉਂਕਿ ਪਤਾ ਨਹੀਂ ਮੁੜ ਕੇ ਮੌਸਮ ਦਾ, ਪਰ ਨਹੀਂ, ਹੁਣ ਲੋਹੜੀ ਤੋਂ ਬਾਅਦ ਦਿਨ ਖੁੱਲ੍ਹ ਜਾਂਦੇ ਆ। ਜੀ ਮੈਨੂੰ ਰਜਾਈ 'ਚ ਰੱਖਤਾ, ਉੱਤੇ ਰਜਾਈ ਦੇ ਡੋਲ। ਮੈਂ ਕੱਲ੍ਹ ਬਣਾਇਆ ਸੀ ਸਾਗ, ਠੀਕ ਹੈ, ਸਾਗ ਬਣਾ ਤਾਂ ਲਿਆ, ਖਾਧਾ ਹੈ ਨਹੀਂ। ਰਾਤ ਵੀ ਮਾੜਾ ਜਿਹਾ ਖਾਧਾ। ਦਿਨੇ ਗੁਰਦੁਆਰਾ ਸਾਹਿਬ ਗਏ ਹੋਏ ਸੀ, ਅੱਜ ਸੰਗਰਾਂਦ ਸੀ ਮਾਘੀ, ਤੇ ਉੱਥੇ ਪ੍ਰਸ਼ਾਦਾ ਛਕਿਆ। ਹੁਣ ਤੜਕਾ ਲਾਉਂਗੀ। ਚੱਲ ਆ ਜਾ, ਅੰਦਰ ਆ ਜਾ, ਆਪਾਂ ਉੱਥੇ ਬਹਿ ਜਾ। ਹੁਣ ਤੜਕਾ ਲਾਉਂਗੀ। ਹੁਣ ਘਰੇ ਹੈ ਨਹੀਂ, ਹਨਾ?
ਉਹ ਸੈਰ ਕਰਨ ਗਈਆਂ ਹੋਣਗੀਆਂ।
ਵੀਡੀਓ ਬਣਾਉਂਦੀ ਆ।
ਕੱਟ ਦੇ ਵੀਡੀਓ।
ਉਹ ਬੈਠੀ ਆ ਅਕਵਿੰਦਰ ਕੌਰ, ਅਕਵਿੰਦਰ ਕੌਰ ਸ਼ਰਮਾ। ਆ ਬੈਠੀ ਆ ਅਮਰਜੀਤ ਕੌਰ।
ਅਮਰਜੀਤ ਕੌਰ।
ਅਮਰਜੀਤ ਕੌਰ ਸ਼੍ਰੀਮਤੀ ਬੁੱਧਰਾਮ ਸ਼ਰਮਾ।
ਇੱਧਰ ਦੇਖੀ ਜੀ।
ਹੈਂ? ਚੱਲ ਵੀ ਅੰਦਰ, ਤੂੰ ਉਹਦੀ ਬਾਹਰ ਨਿਕਲਿਆ ਨਾ। ਚੱਲ, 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 ਚੱਲ। ਮੇਰੇ ਵੱਲ ਕੋਈ ਦੇਖੀ ਜਾਂਦੀ ਇੱਧਰ ਨੂੰ। ਚੱਲ ਗਏ? ਆਏ ਆਏ, ਕਿੱਡੀ ਛੇਤੀ ਜਾਣ ਨੂੰ ਫਿਰਦਾ ਰਹਿੰਦਾ ਹੈ। ਚੱਲੀਏ ਘੁੰਮੀ ਕਰਨ? ਚਲੋ ਚੱਲੀਏ ਫਿਰ। ਬੁਲਾ ਡੈਡੀ ਨੂੰ, ਕਹਿ ਚੱਲ ਗਏ। ਚਲੋ ਬੁਲਾ, ਸੱਦ ਲਾ। ਚਲੋ, ਤੁਹਾਨੂੰ ਸੱਦਣ ਆ ਗਈ। ਦੇਖੀ, ਤੁਹਾਨੂੰ ਸੱਦਣ ਆ ਗਈ। ਚੱਲ ਆ ਬੁੱਗੂ, ਆ ਚੱਲੀ ਜਿਮੂ, ਆ ਜਾ, ਚੱਲੀ, ਆ ਜਾ। ਫਿਰ ਮੁੜ ਗਈ। ਚੱਲ ਆ ਜਾ, ਆ ਜਾ, ਆ ਜਾ। ਕਿੱਥੇ ਜਾਣਾ? ਘੁੰਮੀ ਚੱਲ ਗਏ, ਘੁੰਮੀ ਕਰਨ ਹੈਂ? ਚਲੋ ਆ ਜਾ ਫਿਰ, ਘੁੰਮੀ ਕਰਨ ਚੱਲ ਗਏ। ਕਿੱਥੇ ਜਾਣਾ ਘੁੰਮੀ ਕਰਨ? ਚੱਲਿਆ ਘੁੰਮੀ ਕਰਨ। ਚੱਲ ਆ ਜਾ ਭੱਜੇ ਹੁਣ। ਚੱਲ, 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 ਖੁਸ਼ ਹੋ ਜਾਂਦੀ ਆ। ਘੁਮਾਉਣ ਤਾਂ ਇਹਨੇ ਭਲਾ ਸਾਰਾ ਦਿਨ ਲਈ ਫਿਰੋ। ਹੈਂ? ਓਏ, ਇੱਧਰ ਆ ਜਾ, ਇੱਧਰ। ਚੱਲ, ਚੱਲ, ਚੱਲ। ਕੀ ਹੈ ਕਾਲੂ? ਕੀ ਹੋ ਗਿਆ? ਹੈਂ? ਕਾਲੂ, ਕਾਲੂ ਦੇਖ ਕਿਵੇਂ ਚਮਕਦੀ ਆ। ਲੈ ਵੀ ਜਿੰਮਿਆ।
ਆਪਦੇ ਨਾ ਹੋਰ ਵੱਡਾ ਪਾਪ ਹੈ।
ਨਾ ਚੁਗਲੀ ਕਿਹਦੀ ਕਰਦੇ ਆ ਯਾਰ, ਗੱਲ ਸੁਣੋ।
ਫਿਰ ਆਪਣੇ ਦੱਸਣ ਨਾ।
ਨਾ, ਕੋਈ ਅਸਰ ਨਹੀਂ ਹੋਇਆ।
ਫਿਰ ਹੁਣ ਸਿੱਧਾ ਚੱਲ, ਸਿੱਧਾ, ਸਿੱਧਾ, ਸਿੱਧਾ।
ਬੋਲਿਆ ਨਹੀਂ ਲਾ ਉਸ।
ਤੈਨੂੰ ਕਿਹਾ ਕਿ ਨਹੀਂ ਸੀ? ਪਹਿਲਾਂ ਚੜ੍ਹਿਆ ਨਹੀਂ ਗਿਆ, ਉੱਧਰ ਦੀ ਉੱਤਰਦੀ ਸੀ, ਹੁਣ ਉੱਧਰ ਦੁਬਾਰਾ ਫਿਰ ਆ ਗਿਆ। ਲੈ ਭੱਜ ਲੈ ਵੀ, ਜਿੰਮਾ ਆ ਗਿਆ। ਸਾਈਡ ਤੋਂ, ਸਾਈਡ ਤੋਂ। ਜਿੰਮੀ, ਠਹਿਰ ਜਾ, ਚੱਲ ਇੱਧਰ, ਚੱਲ ਅੰਦਰ, ਅੰਦਰ, ਅੰਦਰ ਚੱਲ। ਲੈ ਵੀ, ਜਿੰਮੀ ਘੁੰਮੀ ਕਰਕੇ ਆ ਗਿਆ। ਚਲੋ ਜੀ, ਵੀਡੀਓ ਵਧੀਆ ਲੱਗੇ ਸਬਸਕ੍ਰਾਈਬ ਕਰ ਦਿਓ, ਸ਼ੇਅਰ ਕਰ ਦਿਓ ਤੇ ਲਾਈਕ ਕਰ ਦਿਓ ਤੇ ਕਮੈਂਟ। ਕਮੈਂਟ ਨਹੀਂ ਮੈਨੂੰ ਆਉਂਦੇ ਜਮਾਂ ਨਹੀਂ, ਪਤਾ ਨਹੀਂ ਕੀ ਇਹਨਾਂ ਦੀ ਮੇਰੇ ਨਾਲ ਹੋਇਆ। ਚੱਲ ਪੀ ਲੈ ਪਾਣੀ, ਪਾਣੀ ਇਹਨੂੰ ਗਰਮ ਦੇਈਦਾ ਵਾ। ਚੱਲ ਪੀ ਲੈ, ਪੀ ਲੈ, ਪੀ ਲੈ, ਪੀ ਲੈ।